ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਭਰ ਦੇ ਆੜ੍ਹਤੀ ਵੀਰੋ, ਅੱਜ ਰਾਤੀ ਲੇਟ ਆਵਰਸ ਚੀਫ ਸੈਕਟਰੀ ਸਾਹਿਬ ਪੰਜਾਬ ਜੀ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੁਹਾਨੂੰ ਇਕੱਲਾ ਮਿਲਣਾ ਚਾਹੁੰਦਾ ਜਾਂ ਕਿ ਜਿਹੜੀਆਂ ਤੁਹਾਡੀਆਂ ਪ੍ਰੋਬਲਮ ਨੇ ਉਹਨੂੰ ਡਿਸਕਸ ਕਰ ਸਕੀਏ ਆਪਾਂ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਸਾਰੀਆਂ ਪ੍ਰੋਬਲਮ ਤੁਹਾਨੂੰ ਦੱਸ ਚੁੱਕੇ ਹਾਂ, ਪਰ ਉਹ ਕਹਿੰਦੇ ਨਹੀਂ, ਇੱਕ ਵਾਰੀ ਮਿਲੋ। ਤੇ ਮੈਂ ਉਹਨਾਂ ਦੇ ਕਹਿਣ ਤੇ ਲੇਟ ਆਵਰਸ ਰਾਤੀ ਮੈਸੇਜ ਆਉਣ ਤੇ ਅੱਜ ਮੀਟਿੰਗ ਦੇ ਵਿੱਚ ਉੱਥੇ ਪਹੁੰਚਿਆ। ਉਸ ਮੀਟਿੰਗ ਦੇ ਵਿੱਚ ਚੀਫ ਸੈਕਟਰੀ ਸਾਹਿਬ ਸ਼੍ਰੀ ਅਨੁਰਾਗ ਵਰਮਾ ਜੀ, ਸਾਡੇ ਜਿਹੜੇ Chief Principal Secretary to CM Punjab Shri VK Singh ji, Shri cap Sinha ਜੀ, ਸਾਡੇ ਐਡੀਸ਼ਨਲ ਚੀਫ ਸੈਕਟਰੀ ਪੰਜਾਬ ਸੈਕਟਰੀ ਸਾਹਿਬ, ਸਾਡੇ Principal Secretary Food, Director Food, all MD ਏਜੰਸੀਆਂ ਦੇ, ਸੈਕਟਰੀ ਮੰਡੀ ਬੋਰਡ ਅਤੇ ਉਹਨਾਂ ਦੇ ਨਾਲ ਜੀਐਮਐਫਸੀਆਈ ਸ਼੍ਰੀਨਿਵਾਸਨ ਜੀ ਨੇ ਸ਼ਿਰਕਤ ਕੀਤੀ। ਬਹੁਤ ਲੰਬੀ ਮੀਟਿੰਗ ਹੋਈ। ਮੈਂ ਡਿਟੇਲ 'ਚ ਤੁਹਾਨੂੰ ਬਾਅਦ 'ਚ ਗੱਲ ਕਰਾਂਗਾ। ਸਿਰਫ ਇੰਨੀ ਹੈ ਕਿ ਉਹਨਾਂ ਨੇ, ਚੀਫ ਸੈਕਟਰੀ ਸਾਹਿਬ ਨੇ ਸਾਨੂੰ ਕਿਹਾ ਕਿ ਪੰਜਾਬ ਸਰਕਾਰ ਦੀ ਰਿਕੁਐਸਟ ਤੇ ਤੁਸੀਂ ਜਿਹੜੀਆਂ ਬਾਸਮਤੀ ਦੀਆਂ ਮੰਡੀਆਂ ਬੰਦ ਕੀਤੀਆਂ, ਉਹ ਚਾਲੂ ਕਰ ਦਿਓ। ਤੇ ਸਾਡੇ ਬਹੁਤ ਸਾਰੇ ਕਿਸਾਨ ਸਾਨੂੰ ਫੋਨ ਤੇ ਕਰ ਰਹੇ ਸੀ ਕਿ ਬਾਸਮਤੀ ਦਾ ਡਿਸਕਲਰ ਹੋ ਜਾਂਦੀ ਹੈ, ਇਹਨੂੰ ਖੋਲ੍ਹ ਦਿਓ। ਮੈਂ ਇਹਦੇ ਸਬੰਧ ਵਿੱਚ ਰਵਿੰਦਰ ਚੀਮਾ ਜੀ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਪਰ ਉਹ ਕਿਤੇ ਮੀਟਿੰਗ ਦੇ ਵਿੱਚ ਕਹਿੰਦੇ ਸੀ ਐਡਰੈਸ ਕਰ ਰਹੇ ਆ। ਉਸ ਤੋਂ ਬਾਅਦ ਜਸਵਿੰਦਰ ਰਾਣਾ ਜੀ, ਜੋ ਜਨਰਲ ਸੈਕਟਰੀ ਹੈ ਚੀਮਾ ਸਾਹਿਬ ਦੇ ਨਾਲ ਪਟਿਆਲੇ ਨੂੰ ਬਿਲੋਂਗ ਕਰਦੇ ਆ, ਮੈਂ ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਜੀ ਖੋਲ੍ਹ ਦੇਣੀਆਂ ਚਾਹੀਦੀਆਂ, ਕਿਉਂਕਿ ਇੱਕ ਤਾਂ ਸਰਕਾਰ ਆਪਾਂ ਨੂੰ ਕਹਿੰਦੀ ਹੈ ਵੀ ਕਿਸਾਨ ਵੀ ਪਰੇਸ਼ਾਨ ਆ, ਕਿਸਾਨ ਵੀ ਆਪਣੇ ਆ। ਸੋ ਇਹਨਾਂ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਕਿਸਾਨ ਹਿੱਤਾਂ ਨੂੰ ਮੁੱਖ ਰੱਖਦੇ ਹੋਇਆਂ ਤੇ ਚੀਫ ਸੈਕਟਰੀ ਸਾਹਿਬ ਦੇ ਤੇ Chief Principal Secretary to CM Punjab ਜੀ ਦੇ ਕਹਿਣ ਤੇ ਸਵੇਰ ਤੋਂ ਪੰਜਾਬ ਦੀਆਂ ਜਿਹੜੀਆਂ ਬਾਸਮਤੀ ਦੀਆਂ ਮੰਡੀਆਂ, ਉਹ ਆਪਣਾ ਕੰਮ ਸ਼ੁਰੂ ਕਰ ਦੇਣਗੀਆਂ। ਮੈਂ ਉੱਥੇ ਇਹ ਵੀ ਗੱਲ ਕੀਤੀ ਕਿ ਜਦ ਤੱਕ ਪੰਜਾਬ ਦੇ ਲੇਬਰ ਯੂਨੀਅਨ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ, ਮੰਡੀਆਂ ਚੱਲਣੀਆਂ ਨਹੀਂ। ਉਹਨਾਂ ਨੇ ਕਿਹਾ ਵੀ ਅਸੀਂ ਕੱਲ੍ਹ ਉਹਨਾਂ ਨੂੰ ਬੁਲਾ ਰਹੇ ਹਾਂ, ਤੁਲੀ ਸਾਹਿਬ ਨੂੰ। ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਜਿਹੜੇ ਰਾਈਸ ਮਿਲਰ ਜਦ ਤੱਕ ਇਹ ਨਹੀਂ ਅਪਡੇਟ ਕਰਦੇ ਫਾਈਲਾਂ, ਤਦ ਤੱਕ ਸਾਡਾ ਜਿਹੜਾ ਕੰਮ ਨਹੀਂ ਚੱਲਣਾ। ਤੇ ਦੂਸਰੀ ਬਾਤ ਵੀ ਸਾਡੀ ਮੇਨ ਇਸ਼ੂ ਹੈ ਵੀ ਸਾਡੀ ਆੜ੍ਹਤ 2.5% ਉਹ ਮਿਲਣੀ ਚਾਹੀਦੀ ਹੈ, ਈਪੀਐਫ ਦਾ 50 ਕਰੋੜ ਰੁਪਈਆ ਮਿਲਣਾ ਚਾਹੀਦਾ, ਨਜਾਇਜ਼ ਸ਼ਾਰਟੇਜ ਜਿਹੜੀ ਪਿਛਲੇ ਸੀਜ਼ਨ ਕਣਕ ਦੀ ਉਹ ਵਾਪਸ ਹੋਣੀ ਚਾਹੀਦੀ ਹੈ। ਅੱਗੇ ਤੋਂ ਤੁਸੀਂ ਮਾਲ 2 ਦਿਨ ਚੁੱਕੋ, ਤੁਸੀਂ 10 ਦਿਨ ਚੁੱਕੋ, ਅਸੀਂ ਸ਼ਾਰਟੇਜ ਨਹੀਂ ਦੇਣੀ। ਤਾਂ ਉਹਨਾਂ ਨੇ ਬਾਕੀ ਗੱਲਾਂ ਤਾਂ ਉਹਨਾਂ ਦਾ ਜਿਹੜਾ ਰਿਸਪੌਂਸ ਸੀ ਉਹ ਪੋਜ਼ਿਟਿਵ ਸੀ, ਪਰ ਆੜ੍ਹਤ ਦੇ ਬਾਰੇ ਚ ਕਹਿੰਦੇ ਵੀ ਸਾਨੂੰ ਗਵਰਨਮੈਂਟ ਆਫ ਇੰਡੀਆ ਨੂੰ ਚਿੱਠੀ ਲਿਖਤੀ। ਮੈਂ ਕਿਹਾ ਚਿੱਠੀਆਂ ਨਾਲ ਢਿੱਡ ਨਹੀਂ ਭਰਨਾ। ਤਾਂ ਫਿਰ ਅੰਤ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਵੀ ਸੀਐਮ ਸਾਹਿਬ ਅੱਜ ਆਊਟ ਆਫ ਸਟੇਸ਼ਨ ਨੇ, ਕੱਲ੍ਹ ਜਾਂ ਪਰਸੋਂ ਤੁਹਾਨੂੰ ਬੁਲਾਵਾਂਗੇ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਦ ਤੱਕ ਸੀਐਮ ਸਾਹਿਬ ਤੁਹਾਨੂੰ ਮਤਲਬ ਇਹ ਗੱਲ ਨਹੀਂ ਕਹਿੰਦੇ ਵੀ ਠੀਕ ਹੈ, ਉਹਨਾਂ ਨੂੰ ਬੁਲਾ ਲਓ, ਆੜ੍ਹਤ ਦੇ ਦਿਆਂਗੇ। ਤਦ ਤੱਕ ਸਾਡੇ ਨਾਲ ਹੱਥ ਜੋੜ ਕੇ ਬੇਨਤੀ ਵੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਨਾ ਕਰਾਇਓ। ਸਾਨੂੰ ਉਹਨਾਂ ਨੇ ਪੋਜ਼ਿਟਿਵ ਰਿਸਪਾਂਸ ਦਿੱਤਾ ਵੀ ਇੱਕ ਦਿਨ ਲੱਗੇ, 2 ਦਿਨ ਲੱਗੇ, ਅਸੀਂ ਮਤਲਬ ਤੁਹਾਡੀ ਮੀਟਿੰਗ ਕਰਾਵਾਂਗੇ ਤੇ ਰਿਜ਼ਲਟ ਚੰਗੇ ਨਿਕਲਣਗੇ ਮੀਟਿੰਗ ਦੇ। ਈਪੀਐਫ ਦਾ ਉਹਨਾਂ ਨੇ ਕਿਹਾ ਵੀ 7 ਤਰੀਕ ਨੂੰ ਜਿਹੜੇ ਆਪਣੇ ਸੈਕਟਰੀ ਨੇ ਲੇਬਰ ਦੇ ਇੰਡੀਆ ਦੇ, ਉਹਨਾਂ ਨਾਲ ਮੀਟਿੰਗ ਸਾਡੇ ਬੈਠਿਆਂ ਹੋਊਗੀ। ਪੰਜਾਬ ਸਰਕਾਰ ਨੇ ਗਵਰਨਮੈਂਟ ਆਫ ਇੰਡੀਆ ਨੂੰ ਚਿੱਠੀ ਵੀ ਲਿਖੀ ਹੈ ਕਿ ਉਹ ਜਿਹੜੀ ਇਹਨਾਂ ਦੀ ਆੜ੍ਹਤ ਦਿੱਤੀ ਜਾਵੇ। ਉਹਨਾਂ ਕਿਹਾ ਸੀ ਸੀਐਮ ਸਾਹਿਬ ਨੂੰ ਨਾਲ ਲੈ ਕੇ ਤੁਹਾਡੇ ਚੱਲਾਂਗੇ, ਆੜ੍ਹਤੀਆਂ ਨੂੰ ਵੀ, ਤੇ ਨਾਲ ਚੀਫ ਸੈਕਟਰੀ ਸਾਹਿਬ ਵੀ ਜਾਣਗੇ, ਚੀਫ ਪ੍ਰਿੰਸੀਪਲ ਸੈਕਟਰੀ ਸਾਹਿਬ ਵੀ ਜਾਣਗੇ। ਸੋ ਮੈਂ ਐਂਡ ਇਹ ਹੈ ਕਿ ਜਿਸ ਦਿਨ ਵੀ ਅਸੀਂ ਫੈਸਲਾ ਕਰਨ ਸਰਕਾਰ ਸੱਦੇਗੀ, ਮੈਂ ਤੇ ਰਵਿੰਦਰ ਚੀਮਾ ਜੀ ਦੋਵੇਂ ਜਾ ਕੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਤੁਹਾਨੂੰ ਨਾਲ ਲੈ ਕੇ, ਜਿੰਨੇ ਮੈਕਸੀਮਮ ਅਲਾਊਡ ਕਰਨਗੇ ਜ਼ਿਲ੍ਹਾ ਪ੍ਰਧਾਨ ਜਾਂ ਪੰਜਾਬ ਦੇ ਆਫਿਸ ਬੈਰਰ, ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਆਪਦੇ ਸਮਝਦੇ ਹੋ, ਉਹਨਾਂ ਨੂੰ ਨਾਲ ਲੈ ਕੇ ਅਸੀਂ ਉਹ ਮਸਲਾ ਹੱਲ ਕਰਾਂਗੇ। ਸੋ ਮੇਰੀ ਬੇਨਤੀ ਹੈ ਕਿ ਜਿਹੜੀ ਨੌਨ ਬਾਸਮਤੀ ਤੋਂ ਜਿਹੜੀ ਬਿਨਾਂ ਫਸਲ ਪਰਮਲ ਆਉਂਦੀ ਹੈ, ਜਿਹੜੀ ਐਮਐਸਪੀ ਤੇ ਵਿਕਣੀ ਹੈ, 2320 ਰੁਪਏ ਕੁਇੰਟਲ ਰੇਟ ਹੈ, ਉਹਦੇ ਵਾਸਤੇ ਮੰਡੀਆਂ ਅਣਮਿੱਥੇ ਸਮੇਂ ਲਈ ਬੰਦ ਰਹਿਣਗੀਆਂ। ਮੈਨੂੰ ਪਤਾ ਲੱਗਾ ਕੁਝ ਅਫੀਸਰ ਸਾਹਿਬਾਨ ਪੋਲੀਟੀਕਲ ਦਬਾਅ ਵਾਲੇ ਸਾਡੇ ਲੀਡਰ ਸਾਹਿਬਾਨ ਪ੍ਰੈਸ਼ਰਾਈਜ਼ ਕਰਕੇ ਢੇਰੀਆਂ ਲਿਖਾਈ ਜਾਂਦੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਇੱਕ ਕੰਮ ਕਰ ਲਓ, ਜਾਂ ਜ਼ਬਰਦਸਤੀ ਜਾਂ ਟੇਬਲ ਟਾਕ। ਜੇ ਟੇਬਲ ਟਾਕ ਕਰਨੀ ਹੈ ਤੇ ਜ਼ਬਰਦਸਤੀ ਛੱਡ ਦਿਓ, ਜੇ ਜ਼ਬਰਦਸਤੀ ਕਰਨੀ ਹੈ ਟੇਬਲ ਟਾਕ ਛੱਡ ਦਿਓ। ਫਿਰ ਜੋ ਹੋਏਗਾ ਰਿਜ਼ਲਟ ਉਹ ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਅਸੀਂ ਤਾਂ ਆਪਣਾ 45 ਰੁਪਏ ਪਿੱਛੇ ਆਪਦਾ ਕੋਈ ਇਹੋ ਜਿਹੀ ਜੋ ਆਪਣਾ ਸਾਡੇ ਨਾਲ ਹੋ ਰਹੀ ਹੈ ਵੀ ਕਦੇ ਸ਼ੋਰਟੀ ਦੇ ਪੈਸੇ ਕੱਟ ਲਓ, ਕਦੇ ਉਹ ਜਿਹੜੇ ਡਾਲੇ ਦੇ ਪੈਸੇ ਦੇ ਦਿਓ, ਸਾਡਾ ਖੂਨ ਚੂਸਿਆ ਜਾ ਰਿਹਾ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਆੜ੍ਹਤ 2.5% ਦੇ ਨਾਲ 58 ਰੁਪਏ ਬਣਦੀ ਹੈ। 58 ਰੁਪਏ ਜਦ ਤੱਕ ਤੁਸੀਂ ਅਨਾਉਂਸ ਨਹੀਂ ਕਰਦੇ, ਤਦ ਤੱਕ ਪੰਜਾਬ ਦੀਆਂ ਦੋਵੇਂ ਜਥੇਬੰਦੀਆਂ ਇਹ ਹੜਤਾਲ ਨਹੀਂ ਖੋਲ੍ਹਣਗੀਆਂ। ਬਾਸਮਤੀ ਸਿਰਫ ਅਸੀਂ ਕਿਸਾਨ ਹਿੱਤਾਂ ਨੂੰ ਮੁੱਖ ਰੱਖਦੇ ਆ ਤੇ ਅੱਜ ਚੀਫ ਸੈਕਟਰੀ ਸਾਹਿਬ ਦੇ ਕਹਿਣ ਤੇ ਉਹ ਕੱਲ੍ਹ ਤੋਂ ਮੰਡੀਆਂ ਚਾਲੂ ਕਰ ਰਹੇ ਆ। ਧੰਨਵਾਦ।